Sale all vehicle channel ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵੀਰ ਜੀ, ਅੱਜ ਸਾਡੇ ਕੋਲ ਜੈਕ ਵਾਲੀ ਟਰਾਲੀ 11 ਬਾਈ 6.5, ਬਹੁਤ ਵਧੀਆ ਹੈਵੀ ਟਰਾਲੀ ਬਣੀ ਹੋਈ, ਡਬਲ ਟਾਇਰ, ਵਧੀਆ ਕੰਡੀਸ਼ਨ ਦੇ ਵਿੱਚ ਭਾਰੀ ਬਣੀ ਹੋਈ ਟਰਾਲੀ ਹੈ ਜੀ। ਵਧੀਆ ਹੈਵੀ ਜਾਲੀ ਵਾਲਾ ਵਿੱਡ ਲੱਗਾ ਹੋਇਆ। ਏਰੀਆ ਹੈ ਜੀ ਇਸ ਦਾ ਬਰਨਾਲਾ। 8 ਨਟੀ ਟਰਾਲੀ ਹੈ ਜੀ। ਮੱਛੀ ਹੁੱਕ ਜੈਕ ਵਾਲੀ ਟਰਾਲੀ ਹੈ ਜੀ। ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਇਹਦੇ ਵਿੱਚ, ਵਧੀਆ ਮਜ਼ਬੂਤ ਬਣੀ ਹੋਈ, ਬਹੁਤ ਵਧੀਆ ਮੋਟਾ ਫਰਸ਼। 1,42,000 ਰੁਪਈਆ ਇਸ ਦਾ ਰੇਟ ਰੱਖਿਆ ਗਿਆ ਹੈ ਜੀ। ਟਰਾਲੀ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। 8 ਨਟੀ ਟਰਾਲੀ ਹੈ, ਡਬਲ ਟਾਇਰ, ਜੈਕ ਵਾਲੀ, ਜਾਲੀ ਵਾਲਾ ਵਿੱਡ ਲੱਗਾ ਹੋਇਆ। ਮਾਲਕ ਵੀਰ ਦਾ ਮੋਬਾਈਲ ਨੰਬਰ ਵੀਡੀਓ ਦੇ ਲਾਸਟ ਵਿੱਚ ਦੇ ਦਿੱਤਾ ਗਿਆ ਹੈ। ਉਸ ਨੰਬਰ ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਟਰਾਲੀ ਬਾਰੇ ਵੱਧ ਤੋਂ ਵੱਧ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਇਹੋ ਜਿਹੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ YouTube channel ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਜੋ ਸਾਡੀ ਹਰੇਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਇਦਾਂ ਦੀ ਫ੍ਰੀ ਐਡ ਕਰਵਾਉਣ ਲਈ ਸਾਡਾ WhatsApp number ਹੈ 8622822751, 86228227। ਵੇਚਣ ਵਾਲੇ ਵਾਹਨ ਦੀਆਂ 8-10 ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜੋ। ਟਰਾਲੀ ਵੇਚਣ ਵਾਲੇ ਮਾਲਕ ਵੀਰ ਦਾ ਕੰਟੈਕਟ ਨੰਬਰ ਹੈ 9465075078, 9465075078 ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ, ਟਰਾਲੀ ਬਾਰੇ ਵੱਧ ਤੋਂ ਵੱਧ ਜਾਣਕਾਰੀ ਲੈ ਸਕਦੇ ਹੋ।